ਜਿਨ੍ਹਾਂ ਨੇ ਅਕਾਲ ਤਖਤ ਦੇ ਜਥੇਦਾਰ ਦੀ ਮਰਿਆਦਾ ਇੰਨੀ ਥੱਲੇ ਲੈ ਜਾਂਦੀ। ਅਕਾਲ ਤਖਤ ਦਾ ਜਿਹੜਾ ਕਿ ਸਭ ਤੋਂ ਸਰਮੌਰ ਸੀ, ਜਿਹੜਾ ਪੂਰੀ ਦੁਨੀਆ 'ਚ ਵਸਦੇ ਸਿੱਖਾਂ ਨੂੰ ਸੰਦੇਸ਼ ਦਿੰਦਾ, ਤੇ ਲੋਕ ਜਿੰਨੇ ਸਿੱਖ ਸੀਗੇ ਉਹ ਸਾਰੇ ਕੀ ਸਿਰ ਝੁਕਾ ਕੇ ਉਹਨੂੰ ਸਜਦਾ ਕਰਦੇ ਸੀ ਤੇ ਸਿਰ ਮੱਥੇ ਮੰਨਦੇ ਸੀ। ਪਰ ਅੱਜ ਕਿੰਨੇ ਕੁ ਸਿੱਖ ਮੰਨਦੇ ਆ? ਕਿਉਂਕਿ ਬਾਦਲ ਕੇ ਲਾਣੇ ਨੇ ਜਿਹੜਾ ਮੀਰੀ ਪੀਰੀ ਦਾ ਕਨਸੈਪਟ ਗਲਤ ਢੰਗ ਨਾਲ ਕੀ ਆ ਸਾਡੇ ਵਿੱਚ ਲੈ ਕੇ ਆਂਦਾ। ਉਹਨਾਂ ਨੇ ਸੰਤ ਸਿਪਾਹੀ ਸਾਡੇ ਗੁਰੂ ਸਾਹਿਬ ਨੇ ਪੇਸ਼ ਕੀਤਾ ਸੀ ਕਨਸੈਪਟ, ਸੰਤ ਦੇ ਸਿਆਸਤਦਾਨ ਨਹੀਂ ਕੀਤਾ ਸੀ, ਤੇ ਨਾ ਹੀ ਉਹਨਾਂ ਨੇ ਇਹ ਕਿਹਾ ਸੀ ਕਿ ਬੀਬੀ ਜਗੀਰ ਕੌਰ ਹੀ ਕੀ ਇੱਕ ਪਾਸੇ ਐਸਜੀਪੀਸੀ ਦੀ ਪ੍ਰਧਾਨ ਲਾਓ ਜੀ, ਤੇ ਉਹੀ ਕੀ ਆ ਮੰਤਰੀ ਮੰਡਲ ਚ ਸਰਕਾਰ ਚ ਹੋਊਗੀ, ਉਹੀ ਜਿਹੜੇ ਕਿ ਸੁੱਚਾ ਸਿੰਘ ਲੰਗਾਹ ਵਰਗੇ ਐਸਜੀਪੀਸੀ ਮੈਂਬਰ ਹੋਣਗੇ, ਉਹੀ ਇੱਧਰਲੇ ਪਾਸੇ ਮੰਤਰੀ ਹੋਣਗੇ। ਪਹਿਲੀ ਗੱਲ ਤਾਂ ਕੀ ਆ, ਉਹ ਲੋਕ ਲਾਹਨਤ ਕੀ ਆ, ਲਾਹਨਤ ਦੇ ਲਾਇਕ ਨੇ ਜਿਨ੍ਹਾਂ ਕਰਕੇ ਅੱਜ ਅਕਾਲ ਤਖਤ ਤੇ ਸਵਾਲ ਹੁੰਦੇ ਆ। ਤੇ ਉਹ ਹਨ ਕੌਣ? ਉਹ ਸਾਰੇ ਆਪਾਂ ਜਾਣਦੇ ਕਿ ਸਭ ਤੋਂ ਵੱਡੇ ਦੋਸ਼ੀ ਜਿਹੜੇ ਹੈਗੇ ਆ, ਉਹਨਾਂ ਲੋਕਾਂ ਨੂੰ ਅੱਜ ਲਾਹਨਤਾਂ ਪਾਓ। ਸਿਆਸਤ ਕੀ ਆ ਸਾਡੇ, ਮੈਂ ਕਿਹਾ ਕੀ ਆ, ਕੰਟਰੋਲ ਕਰ ਰਹੀ ਆ ਪੂਰੇ, ਮੈਂ ਕਹਿੰਦਾ ਸਾਡੇ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਕੁਝ ਹੋ ਰਿਹਾ। ਮੈਂ ਕਹਿੰਦਾ ਗੁਰਬਾਣੀ ਦੱਸੋ ਵੇਚੀ ਗਈ ਕਿ ਨਾ ਵੇਚੀ ਗਈ? ਕਿੰਨਾ ਚਿਰ ਕੰਟਰੋਲ ਇਹਨਾਂ ਦੇ ਆਪਦੇ।
ਕਹਿੰਦੇ ਜੇ ਕਿਸੇ ਦਾ ਵਜੂਦ ਮੁਕਾਉਣਾ ਹੋਵੇ ਤਾਂ ਉਹਦੀ ਨਸਲ ਖਰਾਬ ਕਰ ਦਿਓ। ਇਹੀ ਕੰਮ ਪੰਜਾਬ ਨਾਲ ਹੋਇਆ। ਪਹਿਲਾਂ ਪੰਜਾਬ ਨੂੰ ਉੱਨੀ ਸੌ ਛਿਆਹਠ ਚ ਬੋਲੀ ਦੇ ਆਧਾਰ ਤੇ ਵੰਡਿਆ। ਹਜੇ ਇਹ ਜ਼ਖਮ ਭਰਨ ਹੀ ਲੱਗਾ ਸੀ ਕਿ ਪੰਜਾਬ ਨੂੰ ਆਪਣੇ ਪਿੰਡੇ ਤੇ ਚੁਰਾਸੀ ਹੰਡਾਉਣੀ ਪਈ। ਜਦੋਂ ਇਹ ਜ਼ਖਮ ਭਰਨ ਲੱਗੇ ਤਾਂ ਸਾਡੀ ਨਸਲ ਨੂੰ ਚਿੱਟੇ ਉੱਪਰ ਲਾ ਦਿੱਤਾ ਗਿਆ। ਹਾਂ, ਇਹ ਨਸ਼ਾ ਕੋਈ ਇੱਥੇ ਦਾ ਥੋੜ੍ਹੀ ਹੈ, ਇਸ ਨੂੰ ਅਫਗਾਨਿਸਤਾਨ ਤੋਂ ਲੈ ਕੇ ਪਾਕਿਸਤਾਨ ਦੀਆਂ ਤਾਰਾਂ ਟਪਾ ਕੇ ਪੰਜਾਬ ਲਿਆਂਦਾ ਗਿਆ। ਤੇ ਇਸ ਨੂੰ ਲਿਆਉਣ ਵਾਲਾ ਕੌਣ ਸੀ? ਬਿਕਰਮ ਸਿੰਘ ਮਜੀਠੀਆ। ਚਿੱਟੇ ਨਾਮ ਦੀ ਸਿੰਥੈਟਿਕ ਡਰੱਗ ਨੂੰ ਵੇਚ ਕੇ ਤੇ ਆਪਣੇ ਲਾਲਚ ਦੀ ਪੂਰਤੀ ਲਈ ਨੌਜਵਾਨੀ ਦੀ ਬਲੀ ਦੇ ਦਿੱਤੀ ਗਈ। ਫਿਰ ਕੀ ਸੀ, ਨੌਜਵਾਨ ਮਰਦੇ ਰਹੇ ਤੇ ਇਹਨਾਂ ਦੇ ਘਰ ਭਰਦੇ ਰਹੇ, ਤੇ ਨਤੀਜਾ ਇਹ ਹੋਇਆ ਕਿ ਸੋਨੇ ਦੀ ਚਿੜੀ ਚਿੱਟੇ ਦੀ ਦੁਕਾਨ ਬਣ ਗਈ ਤੇ ਪੰਜਾਬ ਦੀ ਜਵਾਨੀ ਨੂੰ ਵਹਾ ਕੇ ਲੈ ਗਈ। ਅੱਜ ਇਹ ਬਸ ਸਰਕਾਰਾਂ ਤੇ ਉਂਗਲ ਹੀ ਚੁੱਕਦੇ ਨੇ, ਪਰ ਆਪਣੀਆਂ ਕਰਤੂਤਾਂ ਤੋਂ ਪਰਦਾ ਨਹੀਂ ਚੁੱਕਦੇ।
ਪੰਜਾਹ ਸਾਲਾਂ ਤੋਂ ਅਸੀਂ ਜਿਨ੍ਹਾਂ ਨੂੰ ਪੰਥ ਦੇ ਹਿਤੈਸ਼ੀ ਸਮਝਿਆ, ਤੇਰਾ ਤੇਰਾ ਕਰਕੇ ਤੋਲਣ ਵਾਲੀ ਤੱਕੜੀ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਤੇਰਾ ਤੇਰਾ ਨਾਲ ਜੋੜ ਕੇ ਉਹਨਾਂ ਨੂੰ ਮਾਣ ਸਨਮਾਨ ਰਾਜ ਬਖਸ਼ੇ, ਉਹਨਾਂ ਨੇ ਕੀ ਕੀਤਾ? ਉੱਨੀ ਸੌ ਸੱਤਰ ਚ ਕੀ ਕੀਤਾ ਸਾਨੂੰ ਪਤਾ ਨਹੀਂ ਲੱਗਿਆ। ਪਹਿਲੀ ਵਾਰ ਰਾਜ ਪ੍ਰਕਾਸ਼ ਸਿੰਘ ਬਾਦਲ ਕੋਲੇ ਉੱਨੀ ਸੌ ਸੱਤਰ ਚ ਆਇਆ ਸੀ। ਫਿਰ ਉਸ ਤੋਂ ਮਗਰੋਂ ਅਠੱਤਰ ਚ ਕੀ ਕੀਤਾ, ਉਦੋਂ ਵੀ ਰਾਜ ਸੀ। ਸਤਾਨਵੇਂ ਚ ਕੀ ਕੀਤਾ, ਛਿਆਸੀ ਚ ਕੀ ਕੀਤਾ, ਉਹ ਸਾਰੀਆਂ ਗੱਲਾਂ ਅਸੀਂ ਵੇਂਹਦੇ ਰਹੇ। ਪਰ ਅਖੀਰ ਅੱਖਾਂ ਤੋਂ ਪਰਦਾ ਉਸ ਵੇਲੇ ਉਤਰਿਆ ਜਿਸ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਆਪਣੀ ਸ਼ਹਾਦਤ ਦੇ ਕੇ ਗਲੀਆਂ ਨਾਲੀਆਂ ਤੇ ਰੂੜੀਆਂ ਤੇ ਉਹਨਾਂ ਦੀ ਬੇਅਦਬੀ ਹੋਈ। ਉਸ ਵੇਲੇ ਸਾਡੀਆਂ ਅੱਖਾਂ ਦੇ ਉੱਤੋਂ ਜਿਹੜਾ ਕਾਲਾ ਮੋਤੀਆ ਸੀ ਉਤਰਿਆ, ਓਨਾ ਚਿਰ ਉਤਰਿਆ ਹੀ ਨਹੀਂ, ਅਸੀਂ ਉਹਨਾਂ ਦੇ ਮਗਰ ਹੀ ਲੱਗੇ।
ਅਕਾਲ ਤਖਤ ਦਾ ਜਿਹੜਾ ਕਿ ਸਭ ਤੋਂ ਸਰਮੌਰ ਸੀ, ਜਿਹੜਾ ਪੂਰੀ ਦੁਨੀਆ 'ਚ ਵਸਦੇ ਸਿੱਖਾਂ ਨੂੰ ਸੰਦੇਸ਼ ਦਿੰਦਾ ਤੇ ਲੋਕ ਜਿੰਨੇ ਸਿੱਖ ਸੀਗੇ ਉਹ ਸਾਰੇ ਕੀ ਸਿਰ ਝੁਕਾ ਕੇ ਉਹਨੂੰ ਸਜਦਾ ਕਰਦੇ ਸੀ ਤੇ ਸਿਰ ਮੱਥੇ ਮੰਨਦੇ ਸੀ। ਪਰ ਅੱਜ ਕਿੰਨੇ ਕੁ ਸਿੱਖ ਮੰਨਦੇ ਆ? ਕਿਉਂਕਿ ਬਾਦਲ ਕੇ ਲਾਣੇ ਨੇ ਜਿਹੜਾ ਮੀਰੀ ਪੀਰੀ ਦਾ ਕਨਸੈਪਟ ਗਲਤ ਢੰਗ ਨਾਲ ਕੀ ਆ ਸਾਡੇ ਵਿੱਚ ਲੈ ਕੇ ਆਂਦਾ। ਉਹਨਾਂ ਨੇ ਸੰਤ ਸਿਪਾਹੀ ਸਾਡੇ ਗੁਰੂ ਸਾਹਿਬ ਨੇ ਪੇਸ਼ ਕੀਤਾ ਸੀ ਕਨਸੈਪਟ, ਸੰਤ ਦੇ ਸਿਆਸਤਦਾਨ ਨਹੀਂ ਕੀਤਾ ਸੀ। ਤੇ ਨਾ ਹੀ ਉਹਨਾਂ ਨੇ ਇਹ ਕਿਹਾ ਸੀ ਕਿ ਬੀਬੀ ਜਗੀਰ ਕੌਰ ਹੀ ਕੀ ਇੱਕ ਪਾਸੇ ਐਸਜੀਪੀਸੀ ਦੀ ਪ੍ਰਧਾਨ ਲਾਓ ਜੀ, ਤੇ ਉਹੀ ਕੀ ਆ ਮੰਤਰੀ ਮੰਡਲ 'ਚ ਸਰਕਾਰ 'ਚ ਹੋਊਗੀ, ਉਹੀ ਜਿਹੜੇ ਕਿ ਸੁੱਚਾ ਸਿੰਘ ਲੰਗਾਹ ਅੱਗੇ ਐਸਜੀਪੀਸੀ ਮੈਂਬਰ ਹੋਣਗੇ, ਉਹੀ ਇੱਧਰਲੇ ਪਾਸੇ ਮੰਤਰੀ ਹੋਣਗੇ। ਪਹਿਲੀ ਗੱਲ ਤਾਂ ਕੀ ਆ, ਉਹ ਲੋਕ ਲਾਹਨਤ ਕੀ ਆ, ਲਾਹਨਤ ਦੇ ਲਾਇਕ ਨੇ ਜਿਨ੍ਹਾਂ ਕਰਕੇ ਅੱਜ ਅਕਾਲ ਤਖਤ ਤੇ ਸਵਾਲ ਹੁੰਦੇ ਆ। ਤੇ ਉਹ ਹਨ ਕੌਣ? ਉਹ ਸਾਰੇ ਆਪਾਂ ਜਾਣਦੇ ਕਿ ਸਭ ਤੋਂ ਵੱਡੇ ਦੋਸ਼ੀ ਜਿਹੜੇ ਹੈਗੇ ਆ, ਉਹਨਾਂ ਲੋਕਾਂ ਨੂੰ ਅੱਜ ਲਾਹਨਤਾਂ ਪਾਓ। ਸਿਆਸਤ ਕੀ ਆ ਸਾਡੇ, ਮੈਂ ਕਿਹਾ ਕੀ ਆ, ਕੰਟਰੋਲ ਕਰ ਰਹੀ ਆ ਪੂਰੇ, ਮੈਂ ਕਹਿੰਦਾ ਸਾਡੇ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਕੁਝ ਹੋ ਰਿਹਾ, ਮੈਂ ਕਹਿੰਦਾ ਗੁਰਬਾਣੀ ਦੱਸੋ ਵੇਚੀ ਗਈ ਕਿ ਨਾ ਵੇਚੀ ਗਈ, ਕਿੰਨਾ ਚਿਰ ਕੰਟਰੋਲ ਇਹਨਾਂ ਦੇ ਆਪਦੇ।
ਕਹਿੰਦੇ ਜੇ ਕਿਸੇ ਦਾ ਵਜੂਦ ਮੁਕਾਉਣਾ ਹੋਵੇ ਤਾਂ ਉਹਦੀ ਨਸਲ ਖਰਾਬ ਕਰ ਦਿਓ। ਇਹੀ ਕੰਮ ਪੰਜਾਬ ਨਾਲ ਹੋਇਆ। ਪਹਿਲਾਂ ਪੰਜਾਬ ਨੂੰ ਉੱਨੀ ਸੌ ਛਿਆਹਠ ਚ ਬੋਲੀ ਦੇ ਆਧਾਰ ਤੇ ਵੰਡਿਆ। ਹਜੇ ਇਹ ਜ਼ਖਮ ਭਰਨ ਹੀ ਲੱਗਾ ਸੀ ਕਿ ਪੰਜਾਬ ਨੂੰ ਆਪਣੇ ਪਿੰਡੇ ਤੇ ਚੁਰਾਸੀ ਹੰਡਾਉਣੀ ਪਈ। ਜਦੋਂ ਇਹ ਜ਼ਖਮ ਭਰਨ ਲੱਗੇ ਤਾਂ ਸਾਡੀ ਨਸਲ ਨੂੰ ਚਿੱਟੇ ਉੱਪਰ ਲਾ ਦਿੱਤਾ ਗਿਆ।
ਲਾਈਕ, ਸ਼ੇਅਰ, ਕਮੈਂਟ ਵੀ ਕਰ ਦਿਆ ਕਰੋ ਆਪਣੇ ਵੀਡੀਓ ਨੂੰ।
ਹਾਂ, ਇਹ ਨਸ਼ਾ ਕੋਈ ਇੱਥੇ ਦਾ ਥੋੜ੍ਹੀ ਹੈ। ਇਸ ਨੂੰ ਅਫਗਾਨਿਸਤਾਨ ਤੋਂ ਲੈ ਕੇ ਪਾਕਿਸਤਾਨ ਦੀਆਂ ਤਾਰਾਂ ਟਪਾ ਕੇ ਪੰਜਾਬ ਲਿਆਂਦਾ ਗਿਆ। ਤੇ ਇਸ ਨੂੰ ਲਿਆਉਣ ਵਾਲਾ ਕੌਣ ਸੀ? ਬਿਕਰਮ ਸਿੰਘ ਮਜੀਠੀਆ। ਚਿੱਟੇ ਨਾਮ ਦੀ ਸਿੰਥੈਟਿਕ ਡਰੱਗ ਨੂੰ ਵੇਚ ਕੇ ਤੇ ਆਪਣੇ ਲਾਲਚ ਦੀ ਪੂਰਤੀ ਲਈ ਨੌਜਵਾਨੀ ਦੀ ਬਲੀ ਦੇ ਦਿੱਤੀ ਗਈ। ਫਿਰ ਕੀ ਸੀ, ਨੌਜਵਾਨ ਮਰਦੇ ਰਹੇ ਤੇ ਇਹਨਾਂ ਦੇ ਘਰ ਭਰਦੇ ਰਹੇ। ਤੇ ਨਤੀਜਾ ਇਹ ਹੋਇਆ ਕਿ ਸੋਨੇ ਦੀ ਚਿੜੀ ਚਿੱਟੇ ਦੀ ਦੁਕਾਨ ਬਣ ਗਈ ਤੇ ਪੰਜਾਬ ਦੀ ਜਵਾਨੀ ਨੂੰ ਵਹਾ ਕੇ ਲੈ ਗਈ। ਅੱਜ ਇਹ ਬਸ ਸਰਕਾਰਾਂ ਤੇ ਉਂਗਲ ਹੀ ਚੁੱਕਦੇ ਨੇ, ਪਰ ਆਪਣੀਆਂ ਕਰਤੂਤਾਂ ਤੋਂ ਪਰਦਾ ਨਹੀਂ ਚੁੱਕਦੇ।
ਪੰਜਾਹ ਸਾਲਾਂ ਤੋਂ ਅਸੀਂ ਜਿਨ੍ਹਾਂ ਨੂੰ ਪੰਥ ਦੇ ਹਿਤੈਸ਼ੀ ਸਮਝਿਆ, ਤੇਰਾ ਤੇਰਾ ਕਰਕੇ ਤੋਲਣ ਵਾਲੀ ਤੱਕੜੀ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਤੇਰਾ ਤੇਰਾ ਨਾਲ ਜੋੜ ਕੇ ਉਹਨਾਂ ਨੂੰ ਮਾਣ ਸਨਮਾਨ ਰਾਜ ਬਖਸ਼ੇ, ਉਹਨਾਂ ਨੇ ਕੀ ਕੀਤਾ? ਉੱਨੀ ਸੌ ਸੱਤਰ ਚ ਕੀ ਕੀਤਾ ਸਾਨੂੰ ਪਤਾ ਨਹੀਂ ਲੱਗਿਆ। ਪਹਿਲੀ ਵਾਰ ਰਾਜ ਪ੍ਰਕਾਸ਼ ਸਿੰਘ ਬਾਦਲ ਕੋਲੇ ਉੱਨੀ ਸੌ ਸੱਤਰ ਚ ਆਇਆ ਸੀ। ਫਿਰ ਉਸ ਤੋਂ ਮਗਰੋਂ ਅਠੱਤਰ ਚ ਕੀ ਕੀਤਾ, ਉਦੋਂ ਵੀ ਰਾਜ ਸੀ। ਸਤਾਨਵੇਂ ਚ ਕੀ ਕੀਤਾ, ਛਿਆਸੀ ਚ ਕੀ ਕੀਤਾ, ਉਹ ਸਾਰੀਆਂ ਗੱਲਾਂ ਅਸੀਂ ਵੇਂਹਦੇ ਰਹੇ। ਪਰ ਅਖੀਰ ਅੱਖਾਂ ਤੋਂ ਪਰਦਾ ਉਸ ਵੇਲੇ ਉਤਰਿਆ ਜਿਸ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਆਪਣੀ ਸ਼ਹਾਦਤ ਦੇ ਕੇ ਗਲੀਆਂ ਨਾਲੀਆਂ ਤੇ ਰੂੜੀਆਂ ਤੇ ਉਹਨਾਂ ਦੀ ਬੇਅਦਬੀ ਹੋਈ। ਉਸ ਵੇਲੇ ਸਾਡੀਆਂ ਅੱਖਾਂ ਦੇ ਉੱਤੋਂ ਜਿਹੜਾ ਕਾਲਾ ਮੋਤੀਆ ਸੀ ਉਤਰਿਆ, ਓਨਾ ਚਿਰ ਉਤਰਿਆ ਹੀ ਨਹੀਂ, ਅਸੀਂ ਉਹਨਾਂ ਦੇ ਮਗਰ ਹੀ ਲੱਗੇ।
ਤਖਤ ਦਾ ਜਿਹੜਾ ਕਿ ਸਭ ਤੋਂ ਸਰਮੌਰ ਸੀ, ਜਿਹੜਾ ਪੂਰੀ ਦੁਨੀਆ 'ਚ ਵਸਦੇ ਸਿੱਖਾਂ ਨੂੰ ਸੰਦੇਸ਼ ਦਿੰਦਾ ਤੇ ਲੋਕ ਜਿੰਨੇ ਸਿੱਖ ਸੀਗੇ ਉਹ ਸਾਰੇ ਕੀ ਸਿਰ ਝੁਕਾ ਕੇ ਉਹਨੂੰ ਸਜਦਾ ਕਰਦੇ ਸੀ ਤੇ ਸਿਰ ਮੱਥੇ ਮੰਨਦੇ ਸੀ। ਪਰ ਅੱਜ ਕਿੰਨੇ ਕੁ ਸਿੱਖ ਮੰਨਦੇ ਆ? ਕਿਉਂਕਿ ਬਾਦਲ ਕੇ ਲਾਣੇ ਨੇ ਜਿਹੜਾ ਮੀਰੀ ਪੀਰੀ ਦਾ ਕਨਸੈਪਟ ਗਲਤ ਢੰਗ ਨਾਲ ਕੀ ਆ ਸਾਡੇ ਵਿੱਚ ਲੈ ਕੇ ਆਂਦਾ। ਉਹਨਾਂ ਨੇ ਸੰਤ ਸਿਪਾਹੀ ਸਾਡੇ ਗੁਰੂ ਸਾਹਿਬ ਨੇ ਪੇਸ਼ ਕੀਤਾ ਸੀ ਕਨਸੈਪਟ, ਸੰਤ ਤੇ ਸਿਆਸਤਦਾਨ ਨਹੀਂ ਕੀਤਾ ਸੀ। ਤੇ ਨਾ ਹੀ ਉਹਨਾਂ ਨੇ ਇਹ ਕਿਹਾ ਸੀ ਕਿ ਬੀਬੀ ਜਗੀਰ ਕੌਰ ਹੀ ਕੀ ਇੱਕ ਵਾਰ ਜੇ ਐਸਜੀਪੀਸੀ ਦੀ ਪ੍ਰਧਾਨ ਲਾਓ ਜੀ, ਤੇ ਉਹੀ ਕੀ ਆ ਮੰਤਰੀ ਮੰਡਲ 'ਚ ਸਰਕਾਰ 'ਚ ਹੋਊਗੀ, ਉਹੀ ਜਿਹੜੇ ਕਿ ਸੁੱਚਾ ਸਿੰਘ ਲੰਗਾਹ ਜੇ ਐਸਜੀਪੀਸੀ ਮੈਂਬਰ ਹੋਣਗੇ, ਉਹੀ ਇੱਧਰਲੇ ਪਾਸੇ ਮੰਤਰੀ ਹੋਣਗੇ। ਪਹਿਲੀ ਗੱਲ ਤਾਂ ਕੀ ਆ, ਉਹ ਲੋਕ ਲਾਹਨਤ ਕੀ ਆ, ਲਾਹਨਤ ਦੇ ਲਾਇਕ ਨੇ, ਜਿਨ੍ਹਾਂ ਕਰਕੇ ਅੱਜ ਅਕਾਲ ਤਖਤ ਤੇ ਸਵਾਲ ਹੁੰਦੇ ਆ। ਚੌਹਾਨ ਕੌਣ? ਉਹ ਸਾਰੇ ਆਪਾਂ ਜਾਣਦੇ ਕਿ ਸਭ ਤੋਂ ਵੱਡੇ ਦੋਸ਼ੀ ਜਿਹੜੇ ਹੈਗੇ ਆ, ਉਹਨਾਂ ਲੋਕਾਂ ਨੂੰ ਅੱਜ ਲਾਹਨਤਾਂ ਪਾਓ। ਸਿਆਸਤ ਕੀ ਆ ਸਾਡੇ, ਮੈਂ ਕਿਹਾ ਕੀ ਆ, ਕੰਟਰੋਲ ਕਰ ਰਹੀ ਆ ਪੂਰੇ, ਮੈਂ ਕਹਿੰਦਾ ਸਾਡੇ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਕੁਝ ਹੋ ਰਿਹਾ, ਮੈਂ ਕਹਿੰਦਾ ਗੁਰਬਾਣੀ ਦੱਸੋ ਵੇਚੀ ਗਈ ਕਿ ਨਾ ਵੇਚੀ ਗਈ, ਕਿੰਨਾ ਚਿਰ ਕੰਟਰੋਲ ਇਹਨਾਂ ਦੇ ਆਪਦੇ।
ਕਹਿੰਦੇ ਜੇ ਕਿਸੇ ਦਾ ਵਜੂਦ ਮੁਕਾਉਣਾ ਹੋਵੇ ਤਾਂ ਉਹਦੀ ਨਸਲ ਖਰਾਬ ਕਰ ਦਿਓ। ਇਹੀ ਕੰਮ ਪੰਜਾਬ ਨਾਲ ਹੋਇਆ। ਪਹਿਲਾਂ ਪੰਜਾਬ ਨੂੰ ਉੱਨੀ ਸੌ ਛਿਆਹਠ 'ਚ ਬੋਲੀ ਦੇ ਆਧਾਰ ਤੇ ਵੰਡਿਆ। ਹਜੇ ਇਹ ਜ਼ਖਮ ਭਰਨ ਹੀ ਲੱਗਾ ਸੀ ਕਿ ਪੰਜਾਬ ਨੂੰ ਆਪਣੇ ਪਿੰਡੇ ਤੇ ਚੁਰਾਸੀ ਹੰਡਾਉਣੀ ਪਈ। ਜਦੋਂ ਇਹ ਜ਼ਖਮ ਭਰਨ ਲੱਗੇ ਤਾਂ ਸਾਡੀ ਨਸਲ ਨੂੰ ਚਿੱਟੇ ਉੱਪਰ ਲਾ ਦਿੱਤਾ ਗਿਆ। ਹਾਂ, ਇਹ ਨਸ਼ਾ ਕੋਈ ਇੱਥੇ ਦਾ ਥੋੜ੍ਹੀ ਹੈ, ਇਸ ਨੂੰ ਅਫਗਾਨਿਸਤਾਨ ਤੋਂ ਲੈ ਕੇ ਪਾਕਿਸਤਾਨ ਦੀਆਂ ਤਾਰਾਂ ਟਪਾ ਕੇ ਪੰਜਾਬ ਲਿਆਂਦਾ ਗਿਆ। ਤੇ ਇਸ ਨੂੰ ਲਿਆਉਣ ਵਾਲਾ ਕੌਣ ਸੀ? ਬਿਕਰਮ ਸਿੰਘ ਮਜੀਠੀਆ। ਚਿੱਟੇ ਨਾਮ ਦੀ ਸਿੰਥੈਟਿਕ ਡਰੱਗ ਨੂੰ ਵੇਚ ਕੇ ਤੇ ਆਪਣੇ ਲਾਲਚ ਦੀ ਪੂਰਤੀ ਲਈ ਨੌਜਵਾਨੀ ਦੀ ਬਲੀ ਦੇ ਦਿੱਤੀ ਗਈ। ਫਿਰ ਕੀ ਸੀ, ਨੌਜਵਾਨ ਮਰਦੇ ਰਹੇ ਤੇ ਇਹਨਾਂ ਦੇ ਘਰ ਭਰਦੇ ਰਹੇ, ਤੇ ਨਤੀਜਾ ਇਹ ਹੋਇਆ ਕਿ ਸੋਨੇ ਦੀ ਚਿੜੀ ਚਿੱਟੇ ਦੀ ਦੁਕਾਨ ਹੋ ਗਈ ਤੇ ਪੰਜਾਬ ਦੀ ਜਵਾਨੀ ਨੂੰ ਵਹਾ ਕੇ ਲੈ ਗਈ। ਅੱਜ ਇਹ ਬਸ ਸਰਕਾਰਾਂ ਤੇ ਉਂਗਲ ਹੀ ਚੁੱਕਦੇ ਨੇ, ਪਰ ਆਪਣੀਆਂ ਕਰਤੂਤਾਂ ਤੋਂ ਪਰਦਾ ਨਹੀਂ ਚੁੱਕਦੇ।
ਪੰਜਾਹ ਸਾਲਾਂ ਤੋਂ ਅਸੀਂ ਜਿਨ੍ਹਾਂ ਨੂੰ ਪੰਥ ਦੇ ਹਿਤੈਸ਼ੀ ਸਮਝਿਆ, ਤੇਰਾ ਤੇਰਾ ਕਰਕੇ ਤੋਲਣ ਵਾਲੀ ਤੱਕੜੀ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਤੇਰਾ ਤੇਰਾ ਨਾਲ ਜੋੜ ਕੇ ਉਹਨਾਂ ਨੂੰ ਮਾਣ ਸਨਮਾਨ ਰਾਜ ਬਖਸ਼ੇ, ਉਹਨਾਂ ਨੇ ਕੀ ਕੀਤਾ? ਉੱਨੀ ਸੌ ਸੱਤਰ ਚ ਕੀ ਕੀਤਾ ਸਾਨੂੰ ਪਤਾ ਨਹੀਂ ਲੱਗਿਆ। ਪਹਿਲੀ ਵਾਰ ਰਾਜ ਪ੍ਰਕਾਸ਼ ਸਿੰਘ ਬਾਦਲ ਕੋਲੇ ਉੱਨੀ ਸੌ ਸੱਤਰ ਚ ਆਇਆ ਸੀ। ਫਿਰ ਉਸ ਤੋਂ ਮਗਰੋਂ ਅਠੱਤਰ ਚ ਕੀ ਕੀਤਾ, ਉਦੋਂ ਵੀ ਰਾਜ ਸੀ। ਸਤਾਨਵੇਂ ਚ ਕੀ ਕੀਤਾ, ਛਿਆਸੀ ਚ ਕੀ ਕੀਤਾ, ਉਹ ਸਾਰੀਆਂ ਗੱਲਾਂ ਅਸੀਂ ਵੇਂਹਦੇ ਰਹੇ। ਪਰ ਅਖੀਰ ਅੱਖਾਂ ਤੋਂ ਪਰਦਾ ਉਸ ਵੇਲੇ ਉਤਰਿਆ ਜਿਸ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਆਪਣੀ ਸ਼ਹਾਦਤ ਦੇ ਕੇ ਗਲੀਆਂ ਨਾਲੀਆਂ ਤੇ ਰੂੜੀਆਂ ਤੇ ਉਹਨਾਂ ਦੀ ਬੇਅਦਬੀ ਹੋਈ। ਉਸ ਵੇਲੇ ਸਾਡੀਆਂ ਅੱਖਾਂ ਦੇ ਉੱਤੋਂ ਜਿਹੜਾ ਕਾਲਾ ਮੋਤੀਆ ਸੀ ਉਤਰਿਆ, ਓਨਾ ਚਿਰ ਉਤਰਿਆ ਹੀ ਨਹੀਂ, ਅਸੀਂ ਉਹਨਾਂ ਦੇ ਮਗਰ ਹੀ ਲੱਗੇ।